Punjab Primetv ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਰਸ਼ਦੀਪ ਸਿੰਘ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮਸ਼ਹੂਰ ਗਾਇਕ Arjan Dhillon ਦਾ ਕੱਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਸ਼ੋਅ ਆ ਉਹ Cancel ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਮੈਨੇਜਮੈਂਟ ਦੀ ਉਮੀਦ ਤੋਂ ਜ਼ਿਆਦਾ ਜਿਹੜਾ ਇਕੱਠ ਹੋ ਗਿਆ ਸੀ, ਜਿਸ ਕਰਕੇ Arjan Dhillon ਦਾ ਜਿਹੜਾ ਸ਼ੋਅ ਆ ਉਹ Cancel ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਾਂ ਦੀ ਤਾਂ ਐਂਟਰੀ ਸੀ, ਪਰ ਆਊਟਸਾਈਡਰਾਂ ਦੀ ਜਿਹੜੀ ਬਹੁਤ ਜ਼ਿਆਦਾ ਉੱਥੇ ਐਂਟਰੀ ਹੋ ਗਈ, ਜਿਸ ਕਰਕੇ ਮੈਨੇਜਮੈਂਟ ਦੀ ਉਮੀਦ ਤੋਂ ਜ਼ਿਆਦਾ ਜਿਹੜਾ ਕਿ ਉੱਥੇ ਇਕੱਠ ਹੋ ਗਿਆ, ਜਿਸ ਕਰਕੇ ਪ੍ਰਸ਼ਾਸਨ ਤੇ ਪੀਯੂ ਦੀ ਮੈਨੇਜਮੈਂਟ ਦੇ ਵੱਲੋਂ Arjan Dhillon ਦਾ ਜਿਹੜਾ ਸ਼ੋਅ ਆ ਉਹ Cancel ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਹੜਾ ਬਹੁਤ ਜ਼ਿਆਦਾ ਜਿਹੜੀ ਉੱਥੇ ਕਿ ਭੀੜ ਹੋ ਗਈ ਸੀ, ਗੱਡੀਆਂ ਦੀਆਂ ਜਿਹੜੀਆਂ ਕਤਾਰਾਂ ਉਹ ਲੱਗ ਗਈਆਂ ਸੀ, ਇਸ ਕਰਕੇ ਜਿਹੜਾ Arjan Dhillon ਦਾ ਸ਼ੋਅ ਆ ਉਹ Cancel ਕਰ ਦਿੱਤਾ ਗਿਆ ਸੀ। Arjan Dhillon ਨੇ ਵੀ ਆਪਣੇ ਅਫੀਸ਼ੀਅਲ ਅਕਾਊਂਟ ਤੇ ਇੱਕ ਸਟੋਰੀ ਲਾਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੇਰਾ ਵੀ ਬਹੁਤ ਮਨ ਸੀ ਕਿ ਮੈਂ ਪੰਜਾਬ ਯੂਨੀਵਰਸਿਟੀ ਦੀ ਸਟੇਜ ਦੇ ਉੱਤੇ ਪਰਫਾਰਮ ਕਰਾਂ, ਪਰ ਮੈਨੇਜਮੈਂਟ ਦੀ ਉਮੀਦ ਤੋਂ ਜ਼ਿਆਦਾ ਜਿਹੜਾ ਕਿ ਆ ਇਕੱਠ ਹੋ ਗਿਆ, ਜਿਸ ਕਰਕੇ ਜਿਹੜਾ ਸ਼ੋਅ Arjan Dhillon ਦਾ ਉਹ Cancel ਕਰ ਦਿੱਤਾ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਸਟੂਡੈਂਟਾਂ ਦੀ ਤਾਂ ਐਂਟਰੀ ਸੀ, ਪਰ ਆਊਟਸਾਈਡਰਾਂ ਦੀ ਬਹੁਤ ਜ਼ਿਆਦਾ ਉੱਥੇ ਐਂਟਰੀ ਹੋ ਗਈ ਸੀ ਤੇ ਗੱਡੀਆਂ ਦੀਆਂ ਜਿਹੜੀਆਂ ਕਤਾਰਾਂ ਨੇ ਉਹ ਲੱਗ ਗਈਆਂ ਸੀਗੀਆਂ, ਤੇ ਇਸ ਕਰਕੇ ਜਿਹੜਾ Arjan Dhillon ਦਾ ਸ਼ੋਅ ਉਹ Cancel ਕਰ ਦਿੱਤਾ ਗਿਆ।
Arjan Dhillon ਨੇ Cancel ਹੋਏ ਸ਼ੋਅ ਬਾਰੇ ਕੀ ਕਿਹਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਸ਼ੋਅ ਮੈਨੇਜਮੈਂਟ ਦੀ ਉਮੀਦ ਤੋਂ ਵੱਧ ਇਕੱਠ ਹੋਣ ਕਰਕੇ ਹੋ ਨਹੀਂ ਸਕਿਆ। ਪ੍ਰਸ਼ਾਸਨ ਨੇ ਹੋਰ ਵਧੀਆ ਇੰਤਜ਼ਾਮ ਕਰਕੇ ਦੁਬਾਰਾ ਕਰਾਉਣ ਨੂੰ ਕਿਹਾ। ਸੋ ਨਵੀਂ ਡੇਟ ਅਨਾਉਂਸ ਕਰਦੇ ਹਾਂ ਜਲਦੀ। ਜਿਸ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ। ਮੇਰਾ ਆਪਣਾ ਬਹੁਤ ਮਨ ਸੀ ਪਰਫਾਰਮ ਕਰਨ ਦਾ। ਜਲਦੀ ਮਿਲਦੇ ਹਾਂ। ਧੰਨਵਾਦ।